2024 ਦੀਆਂ ਲੋਕ ਸਭਾ ਚੋਣਾਂ ਲਈ ਆਪਣੇ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਅਖੀਰਲਾ ਦਿਨ ਸੀ। ਅੱਜ ਅਖੀਰਲੇ ਦਿਨ ਲੋਕ ਸਭਾ ਹਲਕਾ ਫਰੀਦਕੋਟ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ Karmjeet Anmol ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਅੱਜ ਉਹਨਾਂ ਵੱਲੋਂ ਕੋਟਕਪੂਰਾ ਤੋਂ ਇੱਕ ਰੋਡ ਸ਼ੋਅ ਸ਼ੁਰੂ ਕੀਤਾ ਗਿਆ, ਜੋ ਕਿ ਫਰੀਦਕੋਟ ਆ ਕੇ ਸਮਾਪਤ ਹੋਇਆ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਅੱਜ ਦੇ ਇਸ ਰੋਡ ਸ਼ੋਅ ਦੇ ਵਿੱਚ Karmjeet Anmol ਦੇ ਨਾਲ ਅਦਾਕਾਰ Gippy Grewal ਅਤੇ Binnu Dhilon ਤੋਂ ਇਲਾਵਾ ਹੋਰ ਕਈ ਕਲਾਕਾਰਾਂ ਵੱਲੋਂ ਹਿੱਸਾ ਲਿਆ ਗਿਆ ਅਤੇ ਨਾਲ ਹੀ ਇਸ ਮੌਕੇ ਫਰੀਦਕੋਟ ਲੋਕ ਸਭਾ ਅਧੀਨ ਆਉਂਦੇ 9 ਹਲਕਿਆਂ ਦੇ ਐਮਐਲਏ ਵੀ ਮੌਜੂਦ ਰਹੇ। ਇਹ ਰੋਡ ਸ਼ੋਅ ਕੋਟਕਪੂਰਾ ਦੀ ਦਾਣਾ ਮੰਡੀ ਤੋਂ ਸ਼ੁਰੂ ਕੀਤਾ ਗਿਆ ਅਤੇ ਕੋਟਕਪੂਰਾ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਫਰੀਦਕੋਟ ਹੁੰਦਿਆਂ ਆਇਆ ਫਰੀਦਕੋਟ ਦੀ ਦਾਣਾ ਮੰਡੀ ਵਿਖੇ ਸਮਾਪਤ ਹੋਇਆ ਅਤੇ ਇਸ ਤੋਂ ਬਾਅਦ Karmjeet Anmol ਵੱਲੋਂ ਆਪਣੇ ਪੁੱਤਰ ਅਤੇ Binnu Dhilon ਅਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸੇਖੋਂ ਸਮੇਤ ਆਪਣੇ ਨਾਮਜ਼ਦਗੀ ਪੱਤਰ ਭਰੇ। ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲਗਾਤਾਰ ਲੋਕਾਂ ਦੇ ਵਿੱਚ ਆਮ ਆਦਮੀ ਪ੍ਰਤੀ ਪੂਰਾ ਜੋਸ਼ ਹੈ, ਲੋਕ ਉਹਨਾਂ ਨੂੰ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ ਅਤੇ ਇਸ ਵਾਰ ਫਿਰ ਆਮ ਆਦਮੀ ਪਾਰਟੀ ਦੀ ਜਿੱਤ ਹੋਵੇਗੀ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਲਗਾਤਾਰ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ Karmjeet Anmol PR Canada ਦੇ ਹਨ, ਤਾਂ ਉਹਨਾਂ ਕਿਹਾ ਕਿ ਸਾਰੇ ਕਿਤੇ ਨਾ ਕਿਤੇ ਵਿਦੇਸ਼ ਗਏ ਹਨ ਅਤੇ ਉਹ ਪੰਜਾਬ ਦੇ ਹਨ ਤੇ ਪੰਜਾਬ ਦੇ ਵਿੱਚ ਹੀ ਰਹਿ ਕੇ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਇਸ ਮੌਕੇ Binnu Dhilon ਨੇ ਵੀ ਕਿਹਾ ਕਿ ਲਗਾਤਾਰ ਉਹਨਾਂ ਦੇ ਸਾਥੀ Karmjeet Anmol ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ ਤੇ ਲੋਕ ਉਹਨਾਂ ਦਾ ਸਾਥ ਦੇ ਰਹੇ ਨੇ। ਉਹਨਾਂ ਕਿਹਾ ਕਿ ਉਹ ਲਗਾਤਾਰ ਆਪਣੇ ਸਾਥੀ ਦਾ ਪ੍ਰਚਾਰ ਕਰ ਰਹੇ ਹਨ ਅਤੇ ਜੇਕਰ ਫਰੀਦਕੋਟ ਦੇ ਲੋਕ ਫਤਵਾ ਦਿੰਦੇ ਨੇ ਤਾਂ ਉਹ ਫੇਰ ਵੀ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਹੀ ਵਿਚਰਦੇ ਰਹਿਣਗੇ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ Karmjeet Anmol ਅਤੇ Binnu Dhilon ਨੇ।
ਹਾਂਜੀ ਸਰ, ਕੀ ਕਹਿਣਾ ਅੱਜ ਤੁਸੀਂ ਆਪਦੇ ਕੈਂਡੀਡੇਟ
ਬਾਜੀ ਫਾਰਮ ਭਰਿਆ ਅੱਜ, ਭਰਾ ਨਾਲ ਸੀਗੇ ਸਾਰੇ, 8 ਦੇ 8 ਐਮਐਲਏ ਔਰ ਇੱਕ ਹਲਕਾ ਇੰਚਾਰਜ ਤੇ ਮੇਰੇ ਭਰਾ ਦੋ Gippy Grewal ਤੇ Binnu Dhilon ਜੀ ਨਾਲ ਸੀਗੇ, ਮਲਕੀਤ ਰੌਣੀ ਜੀ, ਸਾਰੇ ਇੰਡਸਟਰੀ ਤੋਂ ਵੀ ਆਏ ਸੀਗੇ।
ਕਿਵੇਂ ਦਾ ਰਿਸਪੌਂਸ ਲੱਗ ਰਿਹਾ ਹੁਣ ਪੂਰਾ ਫਸਵਾਂ ਮੁਕਾਬਲਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਹੈ।
ਤੁਹਾਡੇ ਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਪੀਆਰ ਹੋ ਕੈਨੇਡਾ ਦੇ, ਇਹ ਸਵਾਲ ਤੁਹਾਡੇ ਵਿਰੋਧੀ ਚੁੱਕ ਰਹੇ ਨੇ ਕਿ ਪੀਆਰ ਹੋ ਤੁਸੀਂ ਕੈਨੇਡਾ ਦੇ।
ਤੇ ਅੱਜ ਕੱਲ ਬਹੁਤ ਸਾਰੇ ਲੋਕ ਪੀਆਰ ਨੇ ਜੀ, ਮੈਂ ਤਾਂ ਇੱਥੇ ਹੀ ਆ। ਪੀਆਰ ਦਾ ਤਾਂ ਮਤਲਬ ਜੇ ਮੈਂ ਇੱਥੋਂ ਜਾਵਾਂ, ਮੈਂ ਇੱਥੇ ਹੀ ਹਾਂ।
ਬਾਈ ਜੀ ਕਰੋ, ਕੀ ਕਹਿਣਾ ਜੀ ਅੱਜ?
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਦੇਖੋ, ਬੜਾ ਅਸੀਂ ਪਹਿਲਾਂ ਕੋਟਕਪੂਰੇ ਤੋਂ ਚੱਲੇ ਹਾਂ ਜੀ, ਰੋਡ ਸ਼ੋਅ ਸੀਗਾ। ਰੋਡ ਸ਼ੋਅ ਤੋਂ ਬਾਅਦ ਅਸੀਂ ਅੱਜ ਫਾਰਮ ਫਿਲ ਕਰਨੇ ਸੀ ਮੇਰੇ ਵੀਰ ਦੇ, ਤੇ ਇੰਨਾ ਉਤਸ਼ਾਹ ਯੂਥ ਦੇ ਵਿੱਚ, ਜਿਹੜੇ ਯੰਗਸਟਰ ਜਿੰਨੇ ਹੈਗੇ ਨੇ ਸਾਡੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਉਹਨਾਂ 'ਚ ਇੰਨਾ ਉਤਸ਼ਾਹ ਦੇਖ ਕੇ ਬੜਾ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਨੂੰ ਜੀ ਕਰਦਾ ਹੈ। ਤੇ ਮੇਰਾ ਭਰਾ ਦੀ ਖਾਤਰ ਆਇਆ ਜੀ, ਇੰਨਾ ਭਰਾ ਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸ਼ਰੀਫ ਬੰਦਾ ਇਸ ਇਲਾਕੇ ਨੂੰ ਮਿਲਿਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਨੇ। ਐਂਡ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਭ ਤੋਂ ਪੰਜਾਬ ਦੀ ਇਹ ਪਹਿਲੀ ਸੀਟ ਹੋਵੇ ਜਿਹੜੀ ਬਹੁਤ ਵੱਡੇ ਫਰਕ ਨਾਲ ਜਿੱਤੇ।
ਤਾਂ ਜੇਕਰ ਲੋਕ ਫਰੀਦਕੋਟ ਦੇ ਫਤਵਾ ਦਿੰਦੇ, ਤੁਸੀਂ ਫਿਰ ਵੀ ਫਰੀਦਕੋਟ ਆਉਂਦੇ ਰਹੋਗੇ ਨਾਲ?
100%, ਕਿਉਂ ਨਹੀਂ ਬਾਈ ਜੀ, ਆਵਾਂਗੇ।
ਆਵਾਂਗੇ, ਆਵਾਂਗੇ।
ਅਸੀਂ ਇੱਕ ਦੂਜੇ ਅਸੀਂ ਖੜਨ ਵਾਲੇ ਨਹੀਂ, ਬਾਹਾਂ ਮਰੋੜਨ ਵਾਲੇ ਆ ਇੱਕ ਦੂਜੇ ਸਾਰੇ ਯਾਰ ਯਾਰ ਕਹਿੰਦੇ ਕਹਿੰਦੇ ਇੱਕ ਸਿੰਪਲ ਗੱਲ ਕਹਿੰਦੇ ਹੁੰਦੇ, ਮੈਂ ਤਾਂ ਇੱਕ ਗੱਲ ਦੱਸਦਾ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ, ਠੀਕ ਹੈ ਨਾ? ਤਾਂ ਇਹ ਵੀਰ ਭੱਜਣ ਵਾਲਾ। ਅਸੀਂ ਸਾਰਾ ਕੁਝ ਸ਼ੁਰੂ ਤੋਂ ਗਰੀਬੀ ਤੋਂ ਉੱਠੇ ਆ ਸਾਰੇ ਜਣੇ। ਸਾਡੀ 30 35 ਸਾਲਾਂ ਦੀ ਯਾਰੀ ਹੈ ਤੇ ਸਾਨੂੰ ਰੂਟ ਲੈਵਲ ਦਾ ਪਤਾ ਹੈ ਸਾਨੂੰ। ਅਸੀਂ ਰਿਕਸ਼ਾ 'ਚ ਵੀ ਚੜ੍ਹੇ ਆ, ਸਾਈਕਲ ਵੀ ਚਲਾਏ ਆ ਤੇ ਆਪ ਸਭ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਾਰਾਂ ਵੀ ਲਈਆਂ ਨੇ ਔਰ ਸਾਰਿਆਂ ਦੇ ਦੁੱਖ ਜਾਣਨ ਵਾਲੇ, ਸਾਰਾ ਕੁਝ ਸਾਨੂੰ ਪਤਾ। ਤੇ ਇਸ ਕਰਕੇ ਬਾਈ ਜੇ ਐਡਾ ਮਾਣ, ਜਿਹੜਾ ਉਤਸ਼ਾਹ, ਪਿਆਰ, ਮੁਹੱਬਤ ਜਿਹੜਾ ਇੱਥੇ ਆ ਕੇ ਲੋਕਾਂ ਦੀਆਂ ਅੱਖਾਂ 'ਚ ਜਾਂ ਜੱਫੀਆਂ ਪਾ ਕੇ ਜਾਂ ਮਾਤਾਵਾਂ ਜਦੋਂ ਗਲ 'ਚ ਹਾਰ ਪਾਉਂਦੀਆਂ ਨੇ, ਉਹ ਨਿੱਘ ਮਿਲਦਾ ਨਾ, ਉਹਦਾ ਮੁੱਲ ਤਾਂ ਸਾਰੀ ਉਮਰ ਨਹੀਂ ਮੋੜ ਸਕਦੇ, ਸਾਰੀ ਉਮਰ ਵੀ।
ਕਿਸ ਤਰ੍ਹਾਂ ਲੋਕਾਂ ਦਾ?
ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਜੀ, ਬਹੁਤ ਕਿਰਪਾ, ਇੰਨਾ ਪਿਆਰ ਸਾਰਿਆਂ ਦਾ, ਸਾਰਿਆਂ ਲਈ ਬਹੁਤ ਸਤਿਕਾਰ, ਬਹੁਤ ਮੁਹੱਬਤ, ਚੜ੍ਹਦੀ ਕਲਾ ਲਈ ਕਾਮਨਾ ਕਰਦਾ ਬਾਈ।
ਹਾਂਜੀ ਸਰ, ਕੀ ਕਹਿਣਾ ਚਾਹੂੰਗਾ
ਅੱਜ ਫਰੀਦਕੋਟ ਪਹੁੰਚੇ ਹਾਂ ਜੀ ਅਸੀਂ। ਸਾਡੇ ਇੱਕ ਸਾਥੀ ਕਲਾਕਾਰ Karmjeet ਸਿੰਘ Anmol, ਜਿਹੜੇ ਇਸ ਹਲਕੇ ਤੋਂ ਇਲੈਕਸ਼ਨ 'ਚ ਖੜ੍ਹੇ ਹੋਏ ਨੇ, ਉਹਨਾਂ ਦੀ ਨਾਮਜ਼ਦਗੀ ਸੀ। ਸਾਡੇ ਨਾਲ Gippy Grewal ਜੀ, Binnu Dhilon ਜੀ, ਬਲਕਰਨ ਰਾਜ ਤਿਵਾੜੀ, ਹੋਰ ਸਾਰੇ ਸੱਜਣ ਕਲਾਕਾਰ ਇੰਡਸਟਰੀ 'ਚੋਂ ਪਹੁੰਚੇ ਹਾਂ। ਅਸੀਂ ਇਹ ਕਹਾਂਗੇ ਕਿ ਸਾਡੀ ਇੰਡਸਟਰੀ ਦਾ ਬਹੁਤ ਵਧੀਆ ਇਨਸਾਨ ਹੈ ਜੀ, ਜਿਹਨੂੰ ਇਹ ਟਿਕਟ ਦੇ ਨਾਲ ਨਵਾਜਿਆ ਗਿਆ। ਸੋ ਅਸੀਂ ਸਮਝਦੇ ਹਾਂ ਕਿ ਜੇ ਇਹੋ ਜਿਹੇ ਕਲਾਕਾਰ ਸਿਆਸਤ ਵਿੱਚ ਆਉਣਗੇ, ਇਹੋ ਜਿਹੇ ਚੰਗੇ ਇਨਸਾਨ ਸਿਆਸਤ ਵਿੱਚ ਆਉਣਗੇ, ਤਾਂ ਸਮਝਦੇ ਹਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਸੰਸਦ 'ਚ ਪਹੁੰਚਣਗੇ, ਲੋਕਾਂ ਦੀ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਣਗੇ। ਅੱਜ ਸੱਚੀ ਮੁੱਚੀ ਸਾਡੇ ਪੰਜਾਬ ਲਈ, ਲੋਕਾਂ ਲਈ ਕੰਮ ਕਰਨ ਦੀ ਲੋੜ ਹੈ। ਸੋ ਇਸ ਕਰਕੇ ਅਪੀਲ ਕਰਨ ਪਹੁੰਚੇ ਜੀ, ਕਰਮਜੀਤ ਨੂੰ ਜਿਤਾ ਕੇ ਭੇਜੋ ਤਾਂ ਕਿ ਉਹ ਤੁਹਾਡੀ ਆਵਾਜ਼ ਬਣ ਕੇ ਉੱਪਰ ਤੱਕ ਪਹੁੰਚੇ।
ਫਰੀਦਕੋਟ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਚੰਗਾ ਕੈਂਡੀਡੇਟ ਹੈ ਜੀ, ਚੰਗੇ ਕੈਂਡੀਡੇਟ ਦਾ ਮਿਲਣਾ ਕਿ ਚੰਗੀ ਗੱਲ ਹੁੰਦੀ ਹੈ, ਉਹ ਸਾਨੂੰ ਮਿਲਿਆ ਹੈ। ਸੋ ਇਸ ਕਰਕੇ ਇਸ ਗੱਲ ਦਾ ਫਾਇਦਾ ਉਠਾਈਏ। ਆਪਾਂ ਹੋਰ ਪਾਰਟੀਆਂ ਨੂੰ ਬਹੁਤ ਲੰਬਾ ਟਾਈਮ ਦਿੱਤਾ ਹੈ, ਇੱਕ ਮੌਕਾ ਦੇ ਕੇ ਦੇਖੀਏ ਇਹਨਾਂ ਨੂੰ ਵੀ।